ਬੰਤਾ ਸਿਆਂ, ਕੀ ਹਾਲ ਆ ਤੇਰਾ?
ਓਏ ਸਿਆਂ, ਸੌਰੀ ਕਹਿਣ ਨੂੰ ਸਾਲਿਆਂ ਨੇ ਨਹੀਂ ਆਖਿਆ। ਇਹ ਬੰਦਾ ਕੋਈ ਮਤਬਲੀ ਲੱਗਦਾ ਮੈਨੂੰ। ਉਹ ਕਿਹੜਾ ਓਏ?
ਉਹ ਬੰਤਾ ਸਿਆਂ, ਘਰ ਦੇ ਹੀ ਆ। ਲੱਗਦਾ ਦਿਨੇ ਹੀ ਚੱਕਰ ਬਣੇ ਲੱਗਦੇ ਆ ਤੇਰੇ।
ਉਹ ਸਰਪੰਚ ਸਾਹਿਬ, ਕਿਵੇਂ ਆਉਣੇ ਹੋਏ ਤੁਹਾਡੇ?
ਉਹ ਬੰਤਾ ਸਿਆਂ, ਵੋਟਾਂ ਆਗਾਂ ਫਿਰ। ਤੇਰੇ ਕਾ ਵੋਟਾਂ ਦੀ ਲੋੜ ਆ ਸਰਪੰਚ ਸਾਹਿਬ ਨੂੰ।
ਉਹ ਵੋਟਾਂ ਤਾਂ ਆਪਾਂ ਅੱਗੇ ਵੀ ਸਰਪੰਚ ਨੂੰ ਹੀ ਪਾਉਣੇ ਆ, ਨਿਰੰਜਣਾ।
ਹਾਂ, ਠੀਕ ਆ, ਠੀਕ ਆ।
ਐਤਕੀ ਵੀ ਸਰਪੰਚ ਨੂੰ ਪਾਵਾਂਗੇ।
ਠੀਕ ਆ।
ਤੇ ਗਾਂਹ ਨੂੰ ਵੀ ਸਰਪੰਚ ਨੂੰ ਪਾਵਾਂਗੇ। ਵੋਟਾਂ ਪੱਕੀਆਂ।
ਠੀਕ ਆ, ਠੀਕ ਆ।
ਵੋਟਾਂ ਤਾਂ ਆ ਗਈਆਂ। ਮੈਂ ਵੀ ਮੁਫਤੀ ਵੋਟਾਂ ਨਹੀਂ ਪਾਉਣਾ ਪਿਓ ਦੇ ਸਾਲਿਆਂ ਨੂੰ। 1500, 2000 ਤੋਂ ਘੱਟ ਨਹੀਂ ਲੈਣਾ। ਨਾ ਆਹ ਕੀ ਗੱਲ ਹੋਈ? ਬੰਦਿਆਂ ਨੂੰ ਤਾਂ ਮੂਤ ਪਿਆ ਕੇ ਘਰੇ ਭੇਜ ਦਿੰਦੇ ਨੇ। ਕੀ ਜਿਹੜੇ ਘਰੇ ਆ ਕੇ ਤੀਵੀਆਂ ਦੇ ਜੁੰਡੇ ਪੱਟਦੇ ਨੇ।
ਪਰ ਸਾਲਾ ਗਲਾ ਜਿਹਾ ਖੁਸ਼ਕ ਹੋਇਆ ਪਿਆ ਯਾਰ।
ਉਹ ਕੋਈ ਨਹੀਂ ਬੰਤਾ ਸਿਆਂ, ਤੇਰੀ ਤੇ ਤੇਰੇ ਗਲੇ ਦੇ ਖੁਸ਼ਕੀ ਦੂਰ ਕਰ ਦਾਂਗੇ। ਸ਼ਾਮ ਨੂੰ ਆ ਜਾਈਂ ਕੋਠੀ।
ਓਏ ਸ਼ਾਮ ਕਿਹੜੇ ਸਾਲੇ ਨੇ ਵੇਖੀ ਆ? ਮੈਂ ਹੁਣੇ ਚੱਲੂ ਤੁਹਾਡੇ ਨਾਲ।
ਆ ਜਾਓ ਫਿਰ, ਆ ਜਾਓ।
ਠੀਕ ਆ, ਆ ਜਾਓ ਫਿਰ, ਆ ਜਾਓ।
ਲੈ ਕੇ ਚੱਲੋ।
ਆ ਜਾਓ।
ਸਗੋਂ ਬੰਦਾ ਨਾਲ ਵੱਧ ਹੋਵੇ ਨਾ, ਭਰਾਵ ਜਿਹਾ ਵੱਧ ਪੈਂਦਾ।
ਆ ਜਾਓ, ਆ ਜਾਓ, ਆ ਜਾਓ।
ਆਪਾਂ ਜਿੱਤਣਾ ਹੀ ਜਿੱਤਣਾ।
ਓਏ ਆ ਜਾ ਬੰਤਾ ਸਿਆਂ, ਆ ਜਾ, ਆ ਜਾ।
ਆਪਾਂ ਵੋਟਾਂ।
ਵੇ ਚੱਕ ਲੈ ਮੂੰਹ ਹੁਣ ਇਹਨਾਂ ਦੇ ਮਗਰ ਹੀ, ਕੱਲਾ ਮੂਤ ਦੇ ਮਗਰ ਹੀ ਨਾ ਲੱਗਿਆ ਰਹੀਂ। ਆ ਖਾਲੀ ਪੀਪਿਆਂ ਵੱਲ ਵੀ ਧਿਆਨ ਕਰ ਲਈਂ, ਇਹਨਾਂ ਨੇ ਕੁਛ ਨਹੀਂ ਦੇਣਾ। ਮਸਾਂ ਵੋਟਾਂ ਆਈਆਂ, ਝਾੜ ਲਈਂ ਕੁਛ ਇਹਨਾਂ ਮੇਰੇ ਪਿਓ ਦੇ ਸਾਲਿਆਂ ਤੋਂ। ਮੈਂ ਨਹੀਂ ਵੋਟ ਪਾਉਣੀ ਕਿਸੇ ਸਰਪੰਚ ਸਰਪੁੰਚ ਨੂੰ, ਆਹੋ।
ਨੀ ਇਹ ਇਕੱਠ ਕਾਹਦਾ ਕਰੀ ਫਿਰਦੇ ਆ?
ਨੀ ਕਾਹਦਾ ਇਕੱਠ ਭੈਣੇ, ਸਰਪੰਚੀ ਦੀਆਂ ਵੋਟਾਂ ਆ ਗਈਆਂ, ਘਰ ਘਰ ਜਾ ਕੇ ਵੋਟਾਂ ਮੰਗਦੇ ਨੇ।
ਇਹ ਵੋਟਾਂ ਦਾ ਵੀ ਬਹੁਤ ਕੁੱਤਾ ਕੰਮ ਆ। 3 ਕੁ ਮਹੀਨੇ ਬਾਅਦ ਆਈਆਂ ਰਹੀਆਂ, ਲੜਾਈ ਝਗੜੇ ਤੋਂ ਮਸਾਂ ਪਾਸੇ ਹੁੰਦੇ ਆ, ਮੁੜ ਕੇ ਫੇਰ ਝਗੜੇ ਦੁਸ਼ਮਣੀਆਂ ਪੈ ਜਾਂਦੇ।
ਗੱਲ ਤਾਂ ਤੇਰੀ ਠੀਕ ਭੈਣ ਜੀ, ਰੱਬ ਦਾ ਸ਼ੁਕਰ ਆ ਤੂੰ ਮੁੰਡਾ ਬਾਹਰ ਭੇਜਤਾ, ਨਹੀਂ ਤਾਂ ਉਹਨੇ ਵੀ ਕਿਸੇ ਨਾ ਕਿਸੇ ਨਾਲ ਪੰਗਾ ਪਾ ਲੈਣਾ ਸੀ। ਮੁੰਡਾ ਵੀ ਤੇਰਾ ਗਰਮ ਸੁਭਾਅ ਦਾ ਭੈਣੇ।
ਤਾਈਓ ਮੁੰਡਾ ਬਾਹਰ ਘੱਲਿਆ ਸੀ। ਭਲਕੇ ਨਸ਼ਿਆਂ ਵਿੱਚ ਪੈ ਕੇ ਹੋਰ ਸਿਆਪਾ ਪਾਊ।
ਗੱਲ ਤਾਂ ਤੇਰੀ ਸਹੀ ਆ ਭੈਣੇ। ਨੀ ਆਹ ਸਾਡੇ ਵਾਲਾ ਠੇਕਾ, ਨੀ ਇਹਨੂੰ ਸ਼ਰਮ ਨਹੀਂ ਆਉਂਦੀ? ਦੇਖ ਕਿਵੇਂ ਸਰਪੰਚ ਦੇ ਮਗਰ ਪੂਛ ਪੂਛ ਕਰਦਾ ਫਿਰਦਾ। ਭਲਾ ਇਹਨੂੰ ਕੋਈ ਪੁੱਛੇ ਨਾ, ਸਰਪੰਚ ਨੇ ਅੱਗੇ ਕੀ ਪਿੰਡ ਦਾ ਸਵਾਰਤਾ ਜਿਹੜਾ ਹੁਣ ਸਵਾਰ ਦੂਗਾ? ਨੀ ਲੁੱਟ ਕੇ ਖਾ ਗਿਆ ਲੋਕਾਂ ਨੂੰ। ਚੰਗਾ, ਘਰੇ ਕੰਮ ਆ, ਮੈਂ ਚੱਲਦੀ ਆ, ਇਹਨਾਂ ਨੂੰ ਤਾਂ ਕੋਈ ਕੰਮ ਨਹੀਂ।
ਬਾਈ ਕਰਤਾਰ ਸਿਆਂ।
ਆਹੋ ਜੀ ਆਓ। ਹੋਰ ਸੁਣਾਓ, ਕੀ ਹਾਲ ਚਾਲ ਹੈ?
ਹਾਲ ਤਾਂ ਠੀਕ ਹੈ ਕਰਤਾਰ ਬਾਈ, ਪਰ ਚਾਲ ਹੁਣ ਆਪਾਂ ਨੂੰ ਸਹੀ ਕਰਨੀ ਪੈਣੀ ਆ।
ਮੈਂ ਕੁਝ ਸਮਝਿਆ ਨਹੀਂ ਸਰਪੰਚ ਸਾਹਿਬ, ਕੀ ਮਤਲਬ?
ਮਤਲਬ ਇਹ ਕਿ ਬਾਈ ਵੋਟਾਂ ਆ ਗਈਆਂ, ਪਿੰਡ ਦੇ ਵਿੱਚ ਜ਼ੋਰਦਾਰ ਪ੍ਰਚਾਰ ਕਰਨਾ, ਨਾਲੇ ਐਤਕੀ ਵੋਟਾਂ ਆਪਾਂ ਸਰਪੰਚ ਸਾਹਿਬ ਨੂੰ ਹੀ ਪਾਉਣੀਆਂ।
ਜਾਗਰਾ, ਇਹ ਵੀ ਕੋਈ ਕਹਿਣ ਵਾਲੀ ਗੱਲ ਆ? ਸਾਡੇ ਵੱਡ ਵਡੇਰੇ ਹੁਣ ਤੱਕ ਸਰਪੰਚ ਨੂੰ ਵੋਟਾਂ ਪਾਉਂਦੇ ਆਏ ਆ ਤੇ ਹੁਣ ਭਲਾ ਅਸੀਂ ਇਹਨਾਂ ਤੋਂ ਬਾਹਰ ਵੋਟਾਂ ਪਾ ਦਿਆਂਗੇ?
ਸੱਚੀ ਗੱਲ ਹੈ ਬਾਈ, ਜਮਾਂ ਸਹੀ ਗੱਲ ਹੈ ਤੇਰੀ।
ਹੁਣ ਤਾਂ ਸਾਡੇ ਤੇ ਇਹਨਾਂ ਦੀ ਪੱਕੀ ਮੋਹਰ ਲੱਗ ਚੁੱਕੀ ਆ।